ਧਾਰੀਵਾਲ ਦੇ ਵਿੱਚ ਡਰਾਈਵਰਾਂ ਦੇ ਹੱਕ ਵਿੱਚ ਹੋਈ ਮੀਟਿੰਗ। ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਸੰਬੰਧੀ ਕਾਲੇ ਕਾਨੂੰਨ ਨੂੰ ਲੈ ਕੇ ਇੱਕ ਮੀਟਿੰਗ ਕਿਸਾਨਾਂ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਅਤੇ ਭਾਰਤੀ ਕਿਸਾਨ ਯੂਨੀਅਨ ਮਾਝਾ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਜੱਫਰਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਦੇਖੋ ਜੀ, ਇਹ ਜਿਹੜਾ ਕਾਨੂੰਨ ਹੈ, ਕਾਨੂੰਨ ਤਾਂ ਹਮੇਸ਼ਾ ਬਣਦੇ ਆ ਲੋਕਾਂ ਦੀ ਸੁਰੱਖਿਆ ਵਾਸਤੇ। ਇਹ ਜੋ ਹਿੱਟ ਐਂਡ ਰਨ ਤਹਿਤ ਇਹਨਾਂ ਨੇ ਸੰਵਿਧਾਨ ਦੇ ਵਿੱਚ ਇਹਨਾਂ ਤਬਦੀਲੀ ਕਰਕੇ ਕਾਨੂੰਨ ਬਣਾਇਆ, ਇਹਦਾ ਡਰਾਈਵਰ ਵਿਰੋਧ ਕਰ ਰਹੇ ਹੈ। ਕਾਰਨ ਕਿ ਸਾਡੇ ਕਾਨੂੰਨ ਨੂੰ ਇਮਾਨਦਾਰੀ ਦੇ ਨਾਲ ਲਾਗੂ ਕਰਨ ਦੀ ਜਿਹੜੀ ਆ ਉਹ ਭਾਰਤ ਵਿੱਚ ਬਹੁਤ ਵੱਡੀ ਘਾਟ ਹੈ। ਇੱਥੇ ਜਿੰਨੇ ਵੀ ਕਾਨੂੰਨ ਲੋਕਾਂ ਦੀ ਸੁਰੱਖਿਆ ਲਈ ਬਣੇ ਆ, ਚਾਹੇ ਉਹ ਕੋਈ ਵੀ ਹੋਵੇ, ਮੈਂ ਇਕੱਲਾ ਇਕੱਲੇ ਦਾ ਨਾਂ ਗਿਣ ਕੇ ਨਾ ਲਵਾਂ, ਉਹਨਾਂ ਕਾਨੂੰਨਾਂ ਦੀ ਦੁਰਵਰਤੋਂ ਹੋਈ ਹੈ। ਇੱਥੇ ਸਿਆਸੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਢੰਗ ਨਾਲ ਕੰਮ ਨਹੀਂ ਕਰਦਾ, ਆਜ਼ਾਦਾਨਾ ਢੰਗ ਨਾਲ। ਸਵਾਲੀਆ ਨਿਸ਼ਾਨ ਨੇ ਇਹਨਾਂ ਦੀ ਕਾਰਜਕਾਰੀ ਤੇ ਵੀ। ਸੋ ਲੱਗਦਾ ਹੈ ਇਹ ਸਾਡੇ ਸਾਰੇ ਡਰਾਈਵਰ ਭਰਾਵਾਂ ਨੂੰ ਕਿ ਸੰਵਿਧਾਨ ਜਿਹੜਾ ਵਿਧਾਨ ਹੈ ਉਹ ਬਹੁਤ ਸਖਤ ਹੈ ਤੇ ਹੋ ਸਕਦਾ ਹੈ ਇਹਦੀ ਵੱਡੇ ਪੱਧਰ ਦੇ ਉੱਤੇ ਦੁਰਵਰਤੋਂ ਹੋਏਗੀ। ਜਿਹੜਾ ਕੋਈ ਅਸਲ ਗੁਨਾਹਗਾਰ ਹੈ ਉਹਨੂੰ ਜਦੋਂ ਪਛਾਣਨ ਵਾਲੀਆਂ ਅੱਖਾਂ ਦੇ ਵਿੱਚ ਹੀ ਕਮੀ ਹੋਊਗੀ। ਸੋ ਸਾਡੀ ਜਿਹੜੀ ਇਹ ਕਾਰਜਸ਼ੈਲੀ ਹੈ ਜਿਹੜੀ ਭਾਰਤੀ ਸਿਸਟਮ ਦੀ, ਉਹ ਦਰੁਸਤ ਨਾ ਹੋਣ ਕਾਰਨ ਸਾਡੇ ਡਰਾਈਵਰ ਜਿਹੜੇ ਨੇ ਉਹ ਇਸ ਕਾਨੂੰਨ ਤੋਂ ਖਫਾ ਨੇ। ਉਹਨਾਂ ਨੇ ਹੜਤਾਲ ਕੀਤੀ ਹੈ ਕਿ ਇਹ ਕਾਨੂੰਨ ਜਿਹੜਾ ਹੈ ਇਹ ਵਾਪਸ ਲਿਆ ਜਾਵੇ, ਇਸ ਦੀ ਵਰਤੋਂ ਜਿਹੜੀ ਹੈ ਉਹ ਸਹੀ ਢੰਗ ਨਾਲ ਨਹੀਂ ਹੋਣੀ। ਤੇ ਕੁਦਰਤੀ ਗੱਲ ਹੈ ਕਿ ਜਦੋਂ ਟਰੱਕ ਡਰਾਈਵਰ ਹੜਤਾਲ ਤੇ ਜਾਣਗੇ ਤੇ ਸਾਰਾ ਸਿਸਟਮ ਜਿਹੜਾ ਉਹ ਉਥਲ-ਪੁਥਲ ਹੋ ਜਾਂਦਾ। ਹੁਣ ਸਿਰਫ ਇਕੱਲੇ ਡੀਜ਼ਲ ਪੈਟਰੋਲ ਦੀ ਗੱਲ ਨਹੀਂ, ਬਹੁਤ ਸਾਰਾ ਸਾਡਾ ਜਿਹੜਾ ਸਬਜ਼ੀਆਂ, ਫਰੂਟ, ਹੋਰ ਰੋਜ਼ਮੱਰਾ ਦੀਆਂ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੂਰੇ ਭਾਰਤ ਦੇ ਵਿੱਚ ਇੱਧਰੋਂ ਉੱਧਰ ਦੂਸਰੇ ਸਿਰੇ ਤੱਕ ਜਾਂਦੀਆਂ ਨੇ ਦੇਸ਼ ਦੇ। ਇਹ ਜੇਕਰ ਲੰਬਾ ਸਮਾਂ ਹੜਤਾਲ ਚੱਲਦੀ ਹੈ ਤਾਂ ਦੁਨੀਆ ਵਾਸਤੇ ਬਹੁਤ ਵੱਡਾ ਸੰਕਟ ਪੈਦਾ ਹੋ ਜਾਏਗਾ। ਸੋ ਸਰਕਾਰ ਨੂੰ ਇਮਾਨਦਾਰੀ ਦੇ ਨਾਲ ਇਹਦੇ ਤੇ ਸੋਚ ਕੇ ਇਸ ਕਾਨੂੰਨ ਨੂੰ ਵਾਪਸ ਲੈਣਾ ਚਾਹੀਦਾ ਔਰ ਜਿਹੜੇ ਪਹਿਲਾਂ ਬਣਾਏ ਹੋਏ ਕਾਨੂੰਨ ਹੈ ਉਹਨਾਂ ਨੂੰ ਸਹੀ ਢੰਗ ਦੇ ਨਾਲ ਲਾਗੂ ਕਰਨਾ ਚਾਹੀਦਾ।
ਅੱਜ ਤੁਹਾਡੀ ਯੂਨੀਅਨ ਵੱਲੋਂ ਜਿਹੜੀ ਆ ਕਿਸਾਨਾਂ ਦੇ ਹੱਕ ਦੇ ਹੱਕ 'ਚ, ਡਰਾਈਵਰ ਦੇ ਹੱਕ 'ਚ ਮੀਟਿੰਗ ਕੀਤੀ ਗਈ ਜਿਹੜੀ, ਜੇਕਰ ਕਾਨੂੰਨ ਇਹ ਵਾਪਸ ਨਹੀਂ ਲੈਂਦੀ ਕੇਂਦਰ ਸਰਕਾਰ, ਤੇ ਤੁਹਾਡੀ ਯੂਨੀਅਨ ਜਿਹੜੀ ਆ ਟਰੱਕ ਡਰਾਈਵਰ ਦੇ ਹੱਕ ਵਿੱਚ ਕੀ ਅੱਗੋਂ ਕਾਰਵਾਈ ਕਰੇਗੀ?
ਦੇਖੋ, ਅੱਜ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਮਾਝਾ ਦੇ ਜਨਰਲ ਸਕੱਤਰ ਮੇਰੇ ਨਾਲ ਨੇ ਰਜਿੰਦਰ ਸਿੰਘ ਜ਼ਫਰਵਾਲ ਜੀ, ਅਸੀਂ ਇਹ ਫੈਸਲਾ ਕੀਤਾ ਕਿ ਦੇਖੋ, ਜਿੱਥੇ ਵੀ ਕਿਤੇ ਆਮ ਲੋਕਾਂ ਨੂੰ ਕੋਈ ਦਿੱਕਤ ਹੈ, ਅਸੀਂ ਉਹਨਾਂ ਲੋਕਾਂ ਦੇ ਨਾਲ ਖੜਦੇ ਹਾਂ। ਇਹ ਸਾਡੇ ਇਕੱਲੇ ਟਰੱਕ ਡਰਾਈਵਰਾਂ ਦੀ ਗੱਲ ਨਹੀਂ ਹੈਗੀ, ਇਹ ਸਾਰੇ ਡਰਾਈਵਰਾਂ ਦੀ ਗੱਲ ਕੀਤੀ। ਸੋ ਅਸੀਂ ਸੰਪੂਰਨ ਤੌਰ ਦੇ ਉੱਤੇ ਇਹਨਾਂ ਦੇ ਨਾਲ, ਜਿੱਥੇ ਵੀ ਜ਼ਰੂਰਤ ਪਏਗੀ ਅਸੀਂ ਇਹਨਾਂ ਦੇ ਨਾਲ ਖੜਾਂਗੇ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਸਿਸਟਮ ਨੂੰ ਬਦਲਣ ਦੀ ਜਿਹੜੀ ਆ ਉਹ ਗੱਲ ਕਰਦੇ ਹਾਂ। ਪਹਿਲਾਂ ਵੀ ਸਾਡੇ ਇੱਥੇ ਦੇਖੋ ਇਦਾਂ ਦੇ ਕਾਨੂੰਨ ਨੇ ਕਿ ਇੱਥੇ ਫੀਤੀਆਂ ਲਵਾਉਣ ਦੇ ਚੱਕਰ ਦੇ ਵਿੱਚ ਜਿਹੜਾ ਨੌਜਵਾਨਾਂ ਦੇ ਕਤਲ ਹੁੰਦੇ ਰਹੇ ਆ। ਇੱਥੇ ਜੇ ਡੌਰੀ ਦਾ ਸਾਡੇ ਕਾਨੂੰਨ ਹੈ ਤੇ ਉਹਦੇ ਤਹਿਤ ਓਨੇ ਜਾਇਜ਼ ਨਹੀਂ ਜੇਲ੍ਹਾਂ 'ਚ ਬੰਦ ਜਿੰਨੇ ਨਜਾਇਜ਼ ਬੰਦ ਨੇ। ਇੱਥੇ ਛੱਬੀ ਦੇ ਜਿਹੜੇ ਸਾਡੇ ਪਰਚੇ ਆ ਉਹਦੇ ਵਿੱਚ ਮੈਂ ਕਹਿੰਦਾ ਕਿ ਨੱਬੇ ਪਰਸੈਂਟ ਜਿਹੜੇ ਨੇ ਉਹ ਗਲਤ ਹੋਣਗੇ। ਤਿੰਨ ਸੌ ਸੱਤ ਦੇ ਜਿਹੜੇ ਨੇ ਬਹੁਤ ਸਾਰੇ ਪਰਚੇ ਜਿਹੜੇ ਨੇ ਉਹ ਉਹ ਗਲਤ ਨੇ। ਇੱਥੇ ਬਾਅਦ 'ਚ ਜਦੋਂ ਜਾਂਚ ਪੜਤਾਲ ਹੁੰਦੀ ਹੈ ਤਾਂ ਮੈਂ ਕਹਿ ਸਕਦਾ ਵੀ ਇੱਥੇ ਸਿਸਟਮ ਹੀ ਇਦਾਂ ਦਾ ਵਾ ਕਿ ਆਪੇ ਫਸਾਉਣ ਵਾਲੇ ਤੇ ਆਪੇ ਮੁੜ ਕੇ ਲੈ ਦੇ ਕੇ ਤੇ ਉਸ ਮਸਲੇ ਦੇ ਵਿੱਚੋਂ ਕੱਢਣ ਵਾਲੇ। ਹੁਣ ਵੀ ਅਸੀਂ, ਮੇਰਾ ਬੜਾ ਲੰਬਾ ਸਮਾਂ ਰੋਡ ਦੇ ਉੱਤੇ, ਪਰਸਨਲੀ ਸਾਡਾ ਤਜਰਬਾ ਹੈ ਕਿ ਸਾਡਾ ਤਾਂ ਬਹੁਤੇ ਕੇਸਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉਹ ਗਲਤ ਬੰਦੇ ਦੀ ਮਦਦ ਕਰਦਾ। ਇੱਥੇ ਪਰਖਣਾ ਕਿਹਨੇ ਹੈ ਕਿ ਮਤਲਬ ਸਹੀ ਕੌਣ ਹੈ ਤੇ ਗਲਤ ਕੌਣ ਹੈ? ਸੋ ਇਸ ਕਰਕੇ ਅਸੀਂ ਸਾਰੇ ਸਿਸਟਮ ਨੂੰ ਬਦਲਣ ਵਾਸਤੇ ਜਿਹੜੀ ਹੈ ਉਹ ਜਦੋਜਹਿਦ ਕਰ ਰਹੇ ਹਾਂ। ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਸੋਧਾਂ ਕਰਨ ਦੀ ਲੋੜ ਹੈ। ਜਿਹੜੀਆਂ ਸੋਧਾਂ ਕਾਨੂੰਨ ਦੇ ਵਿੱਚ ਕਰਨ ਦੀ ਲੋੜ ਹੈ, ਜਿਹੜੇ ਸਿਸਟਮ ਨੂੰ ਜਿਹੜਾ ਇਮਾਨਦਾਰੀ ਦੇ ਨਾਲ ਲਾਗੂ ਕਰਨ ਦੀ ਲੋੜ ਹੈ, ਉਧਰਲੇ ਪਾਸੇ ਤਾਂ ਜ਼ੋਰ ਦਿੱਤਾ ਨਹੀਂ ਜਾਂਦਾ, ਤੇ ਜਿੱਥੇ ਮਤਲਬ ਲੋਕਾਂ ਦਾ ਕੋਈ ਨੁਕਸਾਨ ਹੋਣਾ ਹੈ ਉਧਰਲੇ ਪਾਸੇ ਨੂੰ ਸਰਕਾਰ ਜ਼ਿਆਦਾ ਝੁਕਾਅ ਰੱਖਦੀ ਹੈ। ਸੋ ਅਸੀਂ ਜਿਹੜਾ ਵੀ ਕੋਈ ਫੈਸਲਾ ਲੋਕ ਵਿਰੋਧੀ ਹੋਏਗਾ ਉਹਦੇ ਉੱਤੇ ਚਾਹੇ ਉਹ ਕੋਈ ਵੀ ਸੰਸਥਾ ਹੋਵੇ, ਅਸੀਂ ਉਹਨਾਂ ਦੇ ਨਾਲ ਖੜੇ।
ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲੋਕਾਂ ਵਿੱਚ ਹਫੜਾ ਦਫੜੀ ਮਚੀ ਪਈ ਆ ਵੀ ਤੇਲ ਨਾ ਮਿਲਣ ਕਾਰਨ ਲੋਕੀ ਲਾਈਨਾਂ ਲਾ ਕੇ ਖੜੇ ਆ, ਹਫੜਾ ਦਫੜੀ ਮਚੀ ਪਈ ਆ।
ਦੇਖੋ, ਆਮ ਲੋਕਾਂ ਨੂੰ ਪਹਿਲਾਂ ਤਾਂ ਮੇਰੀ ਇਹ ਅਪੀਲ ਹੈ ਕਿ ਅਸੀਂ ਰੋਡ ਦੇ ਜਿਹੜੇ ਨਿਯਮਾਂ ਦੀ ਹੈ ਨਾ ਉਹ ਪਾਲਣਾ ਨਹੀਂ ਕਰਦੇ, ਅਸੀਂ ਲਾਪਰਵਾਹੀ ਕਰਦੇ ਹਾਂ। ਪਹਿਲਾਂ ਤਾਂ ਮੇਰੀ ਅਪੀਲ ਇਹ ਹੈ ਕਿ ਰੋਡ ਦੇ ਉੱਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਕਈ ਵਾਰ ਗਲਤੀ ਕਿਸੇ ਪੈਦਲ ਚੱਲਣ ਵਾਲੇ ਗਲਤ ਢੰਗ ਨਾਲ ਜਦੋਂ ਉਹ ਕੋਈ ਰੋਡ ਤੇ ਚੜ੍ਹਦਾ ਜਾਂ ਕੋਈ ਸਾਈਕਲ ਵਾਲਾ ਰੋਡ ਤੇ ਚੜ੍ਹਦਾ, ਗਲਤੀ ਕਿਸੇ ਦੀ ਵੀ ਹੋ ਸਕਦੀ ਹੈ, ਕਾਰ ਵਾਲਾ ਵੀ ਗਲਤ ਢੰਗ ਨਾਲ ਚੜ੍ਹ ਸਕਦਾ ਰੋਡ ਦੇ ਉੱਤੇ। ਪਰ ਅਸੀਂ ਸਾਰੇ ਜਿਹੜੇ ਆ ਆਪਣੀ ਡਿਊਟੀ ਨੂੰ ਸਮਝੀਏ ਤੇ ਹਾਦਸੇ ਜਿਹੜੇ ਆ ਉਹ ਘੱਟ ਵਾਪਰਦੇ ਆ। ਦੂਸਰੀ ਗੱਲ ਜਿਹੜੀ ਹਫੜਾ ਦਫੜੀ ਵਾਲੀ ਗੱਲ ਹੈ, ਅਜਿਹੀ ਕੋਈ ਗੱਲ ਨਹੀਂ। ਬਹੁਤ ਸਾਰੇ ਤਾਂ ਉਹੀ ਲੋਕ ਪੰਪਾਂ ਦੇ ਉੱਤੇ, ਮੈਂ ਆਉਂਦਿਆਂ ਦੋ ਪੰਪਾਂ ਤੇ ਦੇਖਿਆ ਕਿ ਕੁਝ ਸਾਡੇ ਕਿਸਾਨ ਭਰਾ ਹੀ ਜਿਹੜੇ ਨੇ ਉਹ ਡਰੰਮਾਂ ਦੇ ਨਾਲ ਤੇਲ ਜਿਹੜਾ ਇਕੱਠਾ ਕਰ ਰਹੇ ਆ, ਗਲਤ ਗੱਲ ਹੈ।
ਉਹ ਲੋਕ ਜਿਨ੍ਹਾਂ ਨੇ ਮਹੀਨੇ ਦੇ ਵਿੱਚ ਸ਼ਾਇਦ ਇੱਕ ਵਾਰ ਗੱਡੀ ਕੱਢਣੀ ਹੋਵੇ, ਉਹ ਵੀ ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰਾ ਰਹੇ। ਇੱਦਾਂ ਨਹੀਂ ਹੋਣਾ। ਇਹ ਸੰਕੇਤਕ ਹੜਤਾਲਾਂ ਹੁੰਦੀਆਂ ਨੇ, ਕੁਝ ਸਮੇਂ ਲਈ ਹੁੰਦੀਆਂ ਨੇ। ਅਸੀਂ ਜਾਣ ਬੁੱਝ ਕੇ ਜਿਹੜਾ ਉਹ ਥੁੜ ਪੈਦਾ ਕਰਦੇ ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਾਡੇ ਟਰੱਕ ਡਰਾਈਵਰ ਜਿਹੜੇ ਐ ਬੈਠੇ ਆ, ਜਥੇਬੰਦੀਆਂ ਜਿਹੜੀਆਂ ਨੇ ਉਹ ਸਾਡੇ ਸੰਪਰਕ 'ਚ ਨੇ। ਮੈਨੂੰ ਲੱਗਦਾ ਹੈ ਕਿ ਉਹ ਅੱਜ ਹੜਤਾਲ ਜਿਹੜੀ ਆ ਉਹ ਖਤਮ ਹੋ ਜਾਣੀ ਹੈ। ਸਰਕਾਰ ਨੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਲੈਣਾ ਤੇ ਡੀਜ਼ਲ ਦੀ ਸਪਲਾਈ, ਪੈਟਰੋਲ ਦੀ ਜਿਹੜੀ ਹੈ ਉਹ ਸ਼ੁਰੂ ਹੋ ਜਾਣੀ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਬੁਖਲਾਹਟ 'ਚ ਆਉਣ ਦੀ ਜਿਹੜੀ ਹੈ ਉਹ ਜ਼ਰੂਰਤ ਨਹੀਂ। ਔਰ ਨਾਲ ਦੀ ਨਾਲ ਹੀ ਮੈਂ ਇੱਕ ਗੱਲ ਆਪ ਜੀ ਦੇ ਮਾਧਿਅਮ ਰਾਹੀਂ ਅੱਜ ਉਹਨਾਂ ਲੋਕਾਂ ਨੂੰ ਵੀ ਕਹਿ ਦੇਣੀ ਚਾਹੁੰਦਾ ਜਿਹੜੇ ਕਿਸਾਨਾਂ ਦੇ ਧਰਨਿਆਂ ਨੂੰ ਭੰਡਦੇ ਆ, ਜਿਹੜੇ ਕਿਸਾਨੀ ਸੰਘਰਸ਼ ਨੂੰ ਭੰਡਦੇ ਆ, ਜਿਹੜੇ ਕਿਸਾਨਾਂ ਦੇ ਵਿਰੁੱਧ ਬੋਲਦੇ ਆ ਕਿ ਅਜੇ ਤੇ ਭਰਾਵੋ ਇੱਕ ਡੀਜ਼ਲ ਪੈਟਰੋਲ ਦੀ ਥੁੜ ਹੋਈ ਹੈ ਤੇ ਹਾਹਾਕਾਰ ਮਚ ਗਈ ਹੈ, ਤੇ ਜਿਸ ਦਿਨ ਅਸੀਂ ਕਿਸਾਨਾਂ ਨੇ ਆਪਣੇ ਖਾਣ ਜੋਗੀ ਫਸਲ ਬੀਜਣੀ ਸ਼ੁਰੂ ਕਰ ਦਿੱਤੀ ਨਾ, ਤੇ ਫੇਰ ਤੁਸੀਂ ਅੰਦਾਜ਼ਾ ਲਾ ਲਿਓ ਵੀ ਤੁਹਾਡਾ ਕੀ ਬਣਦਾ। ਅਸੀਂ ਜਿਹੜਾ ਪਹਿਲਾਂ ਟੇਬਲ ਟਾਕ ਕਰਦੇ ਹਾਂ, ਫੇਰ ਅਸੀਂ ਸਾਈਡ ਤੇ ਧਰਨੇ ਦਿੰਦੇ ਹਾਂ। ਜਦੋਂ ਨਹੀਂ ਕਾਮਯਾਬੀ ਸਾਨੂੰ ਕਿਸੇ ਪਾਸੇ ਮਿਲਦੀ, ਸਰਕਾਰ ਸਾਡੇ ਵੱਲ ਮੂੰਹ ਕਰਦੀ, ਫਿਰ ਮਜਬੂਰਨ ਸਾਨੂੰ ਰੋਡ ਜਾਮ ਕਰਨੇ ਪੈਂਦੇ ਆ। ਤੇ ਜਦੋਂ ਕਿਤੇ ਅਸੀਂ ਰੋਡ ਜਾਮ ਕਰਦੇ ਹਾਂ, ਉਦੋਂ ਬਹੁਤ ਸਾਰੇ ਬੁੱਧੀਜੀਵੀ, ਸਰਕਾਰਾਂ ਦੇ ਮੀਡੀਆ ਸੈੱਲ ਨੇ ਤੇ ਰੌਲਾ ਪਾਉਣਾ ਹੀ ਪਾਉਣਾ, ਬਹੁਤ ਸਾਰੇ ਬੁੱਧੀਜੀਵੀ ਵੀ ਉਹ ਫਿਰ ਜਿਨ੍ਹਾਂ ਦੀ ਕੋਈ ਕਾਰਜਕਾਰੀ ਨਹੀਂ ਹੁੰਦੀ, ਸ਼ਾਇਦ ਉਹ ਆਪਣਾ ਘਰ ਨੂੰ ਚਲਾਉਣ 'ਚ ਵੀ ਫੇਲ ਹੋਣ, ਤੇ ਉਹ ਫਿਰ ਕਹਿਣਗੇ ਕਿਸਾਨ ਸੜਕਾਂ ਤੇ ਬਹਿ ਗਏ, ਲੋਕ ਤੰਗ ਹੋ ਗਏ। ਭਰਾਵੋ, ਅਸੀਂ ਤੇ ਮਰਦੇ ਰੋਡ ਜਾਮ ਕਰਦੇ ਹਾਂ। ਬਸ ਇਸ ਚੀਜ਼ ਨੂੰ ਖਿਆਲ 'ਚ ਰੱਖਿਓ ਕਿ ਸਾਡੀ ਫਸਲ ਦਾ ਹੁਣ ਤੱਕ ਤੀਹ ਗੁਣਾ ਰੇਟ ਵਧਿਆ ਪਿਛਲੇ ਕਹਿ ਸਕਦੇ ਹਾਂ ਕਿ ਉੱਨੀ ਸੌ ਸੱਤਰ ਤੋਂ ਲੈ ਕੇ। ਮਹਿੰਗਾਈ ਤੇ ਬਾਕੀ ਜਿਹੜੀ ਚੀਜ਼ਾਂ ਨੇ, ਤਨਖਾਹਾਂ ਕਹਿ ਲਓ, ਤਿੰਨ ਸੌ ਪੰਜਾਹ ਗੁਣਾ ਤੱਕ ਵਧ ਗਈਆਂ। ਤੇ ਫਿਰ ਸਾਨੂੰ ਆਪਣੇ ਹੱਕ ਲੈਣ ਲਈ ਮਰਦਿਆਂ ਨੂੰ ਜਦੋਂ ਸੜਕ ਤੇ ਆ ਕੇ ਬਹਿਣਾ ਪੈਂਦਾ, ਤੇ ਜੇਕਰ ਅਸੀਂ ਫਿਰ ਦੁਖੀ ਹੋ ਕੇ ਫਸਲ ਤੁਹਾਡੇ ਵਾਸਤੇ ਬੀਜਣੀ ਬੰਦ ਕਰ ਦਿੱਤੀ, ਤੇ ਫਿਰ ਹਿਸਾਬ ਲਾ ਲਿਓ ਵੀ ਕਣਕ ਜਿਹੜੀ ਹੈਗੀ ਹੈ, ਕਣਕ ਕਿਤੇ ਬਾਹਰੀ ਵਿਦੇਸ਼ੋਂ ਨਹੀਂ ਆਉਣੀ ਜਾਂ ਕਣਕ ਕਿਸੇ ਫੈਕਟਰੀ 'ਚ ਨਹੀਂ ਬਣ ਜਾਣੀ। ਸੋ ਇਸ ਕਰਕੇ ਸਾਰੇ ਜਿਹੜੇ ਆ ਇਹਨਾਂ ਤੋਂ ਸਬਕ ਸਿੱਖੋ। ਜਦੋਂ ਵੀ ਕੋਈ ਐਜੀਟੇਸ਼ਨ ਹੁੰਦੀ ਹੈ ਤਾਂ ਉਹਨੂੰ ਸਾਰਥਕ ਢੰਗ ਨਾਲ ਲਵੋ, ਉਹਨਾਂ ਦਾ ਸਾਥ ਦਿਓ, ਨਾ ਕਿ ਉਹਨਾਂ ਦੇ ਵਿਰੁੱਧ ਜਿਹੜਾ ਉਹ ਕੋਈ ਬੋਲ ਕਬੋਲ ਬੋਲੇ ਜਾਣ। ਇਹੀ ਮੇਰੀ ਬੇਨਤੀ ਹੈ।